ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੱਕਾ ਨਾ ਮਾਰੋ ਜੀ ਅੱਜ ਅਸੀਂ ਤਨ ਤਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਗੁਰੂ ਸਾਹਿਬ ਦੀ ਬਖਸ਼ਿਸ਼ ਲੈ ਕੇ ਅਸੀਂ ਅੱਜ ਆਪਣੇ ਇਲਾਕੇ ਦੇ ਵਿੱਚ ਸ੍ਰੀ ਤਰਨ ਤਨ ਸਾਹਿਬ ਦੀ ਚੋਣ ਮੁਹਿੰਮ ਸਟਾਰਟ ਕਰਨ ਜਾ ਰਹੇ ਹਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੀ ਮੁੱਦੇ ਲੈ ਕੇ ਜਾਓਗੇ ਲੋਕਾਂ ਨੂੰ ਮੁੱਦੇ ਜੀ ਦੇਖੋ ਸਭ ਤੋਂ ਪਹਿਲਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੁੱਦਾ ਰੇ ਜਿਹੜਾ ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ 400 ਫੁੱਟ ਉੱਚਾ ਸਰਕਾਰਾਂ ਉਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਹੀਆਂ ਇੱਕ ਦੇਖੋ ਜੀ ਆਪਣਾ ਨਸ਼ੇ ਦਾ ਮੁੱਦਾ ਬੰਦੀ ਸਿੰਘਾਂ ਦਾ ਮੁੱਦਾ ਆਪਣੇ ਵਪਾਰ ਦਾ ਮੁੱਦਾ ਮੁੱਦੇ ਦੇਖੋ ਪੰਜਾਬ ਦੇ ਕਾਫੀ ਐਮ ਹੈ ਕਿਸਾਨੀ ਦਾ ਮੁੱਦਾ ਹੈ ਮਰ ਕਿਸੇ ਤੇ ਵੀ ਸਰਕਾਰ ਦਾ ਕੋਈ ਧਿਆਨ ਨਹੀਂ ਹਜੇ ਤੱਕ ਬਹੁਤ ਬਿਚਾਰ ਕਰੋ ਭਾਈ ਸੰਦੀਪ ਸਿੰਘ ਨੂੰ ਬਾਹਰ ਲਿਆ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਦੇਖੋ ਇਹ ਤੇ ਮਾਨਯੋਗ ਕੋਰਟ ਨਹੀਂ ਕਰਨਾ ਜੀ ਤੇ ਮੇਰੇ ਹੱਥ ਵਸ ਨਹੀਂ ਹੈ ਹੁਣ ਵੇਖੋ ਇਸ ਟਾਈਮ ਕਿੰਨੀ ਧੱਕੇਸ਼ਾਹੀ ਹੋ ਰਹੀ ਹੈ ਆਪਣਾ ਵੀਰ ਅਮਰਿਤਪਾਲ ਸਿੰਘ ਆਪਣਾ ਵੀਰ ਅਮਰਿਤਪਾਲ ਸਿੰਘ ਤੇ 3 ਸਾਲ ਹੋ ਗਏ ਐਨਐਸਏ ਲੱਗੀ ਆ ਪਰ ਦੇਖੋ ਕਾਨੂੰਨ ਕਿੰਨੇ ਧੱਕੇਸ਼ਾਹੀ ਕਰਦੇ ਪਏ ਜਦੋਂ ਸਾਡੇ ਪਰਿਵਾਰ ਨਾਲ ਵੀ ਦੇਖੋ ਅਸੀਂ ਮੁਲਾਕਾਤ ਕਰਨੀ ਚਾਹੀ ਸੰਦੀਪ ਸਿੰਘ ਦੇ ਨਾਲ ਮਗਰ ਪ੍ਰਸ਼ਾਸਨ ਨੇ ਜਾਂ ਜ਼ਿਲ੍ਹੇ ਦੇ ਸੁਪਰਡੈਂਟ ਸਾਨੂੰ ਮੁਲਾਕਾਤ ਕਰਨ ਤੋਂ ਇਨਕਾਰ ਕਰ ਦਿੱਤਾ ਫਿਰ ਉਸ ਤੋਂ ਬਾਅਦ ਦੇਖੋ ਜੀ ਅਸੀਂ ਜੇਲ੍ਹ ਦੇ ਵਿੱਚ ਬਾਰ-ਬਾਰ ਜਾ ਕੇ ਬੇਨਤੀ ਕਰਦੇ ਰਹੇ ਕਿ ਪਰਿਵਾਰ ਨੂੰ ਮਿਲਣ ਦੀ ਆਗਿਆ ਦਿੱਤੀ ਜਾਵੇ ਚਲੋ ਇਹਨਾਂ ਨੇ ਸਾਨੂੰ ਨਹੀਂ ਮਿਲਣ ਦਿੱਤਾ ਅਸੀਂ ਮਾਨਯੋਗ ਕੋਰਟ ਦੇ ਕੋਲ ਵੀ ਗਏ ਆ ਕੋਰਟ ਦੇ ਤੋਂ ਹੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਪਰ ਉਸ ਤੋਂ ਬਾਅਦ ਦੇਖੋ ਇਹਨਾਂ ਨੇ ਜੇਲ੍ਹ ਦੇ ਸੁਪਰੀਟੈਂਡੈਂਟ ਦੇ ਵਿੱਚ ਇੰਨੀ ਪਾਵਰ ਹੈ ਕਿ ਉਹਨੇ ਮਾਨਯੋਗ ਕੋਰਟ ਦੇ ਆਰਡਰ ਨੂੰ ਵੀ ਕੁਝ ਨਹੀਂ ਉਸ ਟਾਈਮ ਸਮਝਿਆ ਫਿਰ ਉਸ ਤੋਂ ਬਾਅਦ ਜੀ ਪਰਿਵਾਰ ਨੂੰ ਧਰਨਾ ਲਾਣਾ ਪਿਆ ਧਰਨਾ ਲਾਣ ਤੋਂ ਬਾਅਦ ਜੀ ਦੇਖੋ ਪਰਿਵਾਰ ਨੂੰ ਇਨਸਾਫ ਮਿਲਿਆ ਹਜੇ ਤੱਕ ਦੇਖੋ ਪਰ ਪਰਿਵਾਰ ਨੂੰ ਮੁਲਾਕਾਤ ਸਿਰਫ ਕਰਵਾਈ ਗਈ ਹੈ ਤੇ ਸੰਦੀਪ ਸਿੰਘ ਦਾ ਮੈਡੀਕਲ ਕਰਵਾਇਆ ਨਾ ਕਿ ਜਿਹੜਾ ਨੇ ਦੋਸ਼ੀਆਂ ਨੇ ਅੰਦਰ ਸੰਦੀਪ ਸਿੰਘ ਦੇ ਗੁੱਟਮਾਰ ਕੀਤੀ ਖਾਸ ਕਰਕੇ ਔਨ ਡਿਊਟੀ ਜਿੰਨੇ ਮੁਲਾਜ਼ਮ ਹੈ ਜੀ ਜੀ ਆਇਆ ਕਿ ਕਿ ਬਖਾਵਾ ਪਾਰਟੀ ਨੂੰ ਤੁਹਾਨੂੰ ਸਮਰਥਨ ਤੇ ਗਿਆਨੀ ਹਰ ਕਿਸ ਦਾ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਸਾਰਿਆਂ ਦਾ ਦੇਖੋ ਸਮਰਥਨ ਮਿਲ ਚੁੱਕਾ ਵਾ ਆਪਣਾ ਜਿੰਨਾ ਵੀ ਪੰਥ ਹੈ ਸਭ ਨੂੰ ਅਪੀਲ ਕਰਦੇ ਤੁਹਾਡੇ ਮਾਧਿਅਮ ਰਹੀ ਪਰਿਵਾਰ ਦੇ ਨਾਲ ਇੱਕਜੁੱਟ ਹੋ ਕੇ ਰੋ ਕਿਉਂਕਿ ਇੱਕ ਨਿਸ਼ਾਨ ਸਾਹਿਬ ਥੱਲੇ ਹੀ ਸ਼ਕਤੀ ਹੈ ਜੀ ਆਪੋਜੀਸ਼ਨ ਨੂੰ ਕਿਦਾਂ ਕੰਟਰੋਲ ਕਰੋਗੇ ਕਿਉਂਕਿ ਆਪੋਜੀਸ਼ਨ ਬਾਰ-ਬਾਰ ਤੁਹਾਡੇ 'ਤੇ ਅਟੈਕ ਕਰ ਰਿਹਾ ਤੁਹਾਡੇ ਭਰਾ ਨੂੰ ਲੈ ਕੇ ਅਟੈਕ ਕਰ ਰਿਹਾ ਕਿ ਉਹਨਾਂ ਨੇ ਮਰਡਰ ਕੀਤਾ ਤੇ ਉਹਦਾ ਭਰਾ ਰਾਜਨੀਤਿਕ ਫਾਇਦਾ ਲੈਣ ਵਾਸਤੇ ਲੋਕ ਤੁਹਾਨੂੰ ਵੋਟ ਕਿਉਂ ਪਾਣਗੇ ਜੀ ਲੋਕ ਵੇਖੋ ਜੀ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਪਿਆ ਵਾ ਇਹ ਬਰਡਰ ਨਹੀਂ ਕੀਤਾ ਜੀ ਮੈਂ ਦੇਖੋ ਜੀ ਕਿ ਬੇਨਤੀ ਕਰਾਂ ਆਪਜੀ ਦੀ ਅੱਗੇ ਸਾਨੂੰ ਸ਼ੌਂਕ ਨਹੀਂ ਚੜਿਆ ਰਾਜਨੀਤੀ ਕਰਨ ਦਾ ਦੇਖੋ ਜੀ ਸਾਡਾ ਪਰਵਾਜ਼ ਜਿਹੜਾ ਕਾਰੋਬਾਰ ਕਰਨ ਵਾਲਾ ਪਰਿਵਾਰ ਹੈ ਨਾ ਕਿ ਪਿਛੋਕੜ ਦਾ ਕੋਈ ਰਾਜਨੀਤੀ ਕਾ ਪਰ ਇੱਕ ਜੀ ਬੜੇ ਧਿਆਨ ਨਾਲ ਦੇਖੀ ਜਾਵੇ ਕਿਉਂਕਿ ਪ੍ਰਸ਼ਾਸਨ ਨੇ ਜੇਲ੍ਹ ਦੇ ਪ੍ਰਸ਼ਾਸਨ ਨੇ ਸਾਡੇ ਪਰਿਵਾਰ ਨਾਲ ਧੱਕੇਸ਼ਾਹੀ ਕੀਤੀ ਹੈ ਬਹੁਤ ਜ਼ਿਆਦਾ ਫਿਰ ਵੀ ਸਾਨੂੰ ਸੰਗਤਾਂ ਨੇ ਬੇਨਤੀ ਕੀਤੀ ਕਿ ਤੁਹਾਡੇ ਪਰਿਵਾਰ ਨੂੰ ਹੁਣ ਨਾ ਰਾਜਨੀਤੀ ਵਿੱਚ ਆਣਾ ਚਾਹੀਦਾ ਪਰ ਫਿਰ ਵੀ ਅਸੀਂ ਕਾਫੀ ਜ਼ਿਆਦਾ ਪਰਿਵਾਰ ਦਾ ਮਤਲਬ ਕਹਿ ਲਓ ਕਿ ਸਾਡਾ ਕੀ ਕਿੰਨਾ ਹੀ ਆਪਾਂ ਰਾਜਨੀਤੀ 'ਚ ਨਹੀਂ ਆਣਾ ਬੱਚੇ ਛੋਟੇ ਛੋਟੇ ਆ ਤੇ ਆਪਾਂ ਮਤਲਬ ਬੇਨਤੀ ਕਰਨੀ ਆ ਪਰ ਸੰਦੀਪ ਸਿੰਘ ਨੇ ਬੇਨਤੀ ਕੀਤੀ ਕਿ ਅਸਾਂ ਸੰਗਤਾਂ ਦੇ ਕਾਫੀ ਮੈਸੇਜ ਆਂਦੇ ਪਏ ਨੇ ਪਸੰਦੀ ਸਿੰਘ ਕੋ ਕਹਿਣ ਲੱਪਾ ਚਲੋ ਕੋਈ ਗੱਲ ਨਹੀਂ ਜੇ ਸਾਰੀਆਂ ਸੰਗਤਾਂ ਸਾਥ ਦੇ ਰਹੀਆਂ ਸਾਰੇ ਤੁਹਾਡੇ ਸਾਥ ਦੇ ਰਹੇ ਨੇ ਫਿਰ ਅਸੀਂ ਜਰੂਰ ਚੋਣ ਲੜਾਂਗੇ ਆਪੋਜੀਸ਼ਨ ਜਿਹਨੂੰ ਸਮਝਦੇ ਹੋ ਤੁਹਾਡੀ ਆਪੋਜੀਸ਼ਨ ਸਭ ਤੁਹਾਡਾ ਕੋਲ ਆਪੋਜੀਸ਼ਨ ਕੋਈ ਵੀ ਨਹੀਂ ਕਰੀ ਸਾਡੇ ਸਾਹਮਣੇ ਜਦੋਂ ਪੰਥ ਖਲੋਜੇ ਫਿਰ ਆਪੋਜੀਸ਼ਨ ਕੋਈ ਵੀ ਨਹੀਂ ਖਲੋਂਦਾ ਕਿੱਥੇ ਕਿ ਸਾਰੇ ਪੰਥਕ ਪਾਰਟੀਆਂ ਤੁਹਾਨੂੰ ਸਮਰਥਨ ਦੇ ਰਹੀਆਂ ਦੇਖੋ ਇਹ ਤੇ ਦੇਖੋ ਉਹਨਾਂ ਨੂੰ ਪਤਾ ਹੋਵੇ ਤੇ ਉਹਨਾਂ ਨੂੰ ਸਵਾਲ ਪੁੱਛੋ ਦੇਣਾ ਕਿ ਨਹੀਂ ਦੇਣਾ ਮੇਰੇ ਵੱਲੋਂ ਕੁਝ ਵੀ ਨਹੀਂ ਹੈ ਜੀ ਇਹਨਾਂ ਨੂੰ ਠੀਕ